ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਸੁਰ ਸੰਘਾਰ ਬੇਕੋ, ਦੁਰਜਨ ਕੇ ਮਾਰਵੇ ਕੋ, ਸੰਕਟ ਨਿਵਾਰਬੇ ਕੋ ਖਾਲਸਾ ਬਨਾਇਓ ਹੈ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਜੁਗੋ ਜੁਗ ਅਟਲ ਸ਼ਬਦ ਗੁਰੂ ਸ਼ਬਦ ਬ੍ਰਹਮ ਬਾਣੀ ਬ੍ਰਹਮ ਦਸਾਂ ਗੁਰੂਆਂ ਦੀ ਆਤਮਿਕ ਜੋਤ, ਰੂਹਾਨੀਅਤ ਦੇ ਵਿਸ਼ਾਲ ਭੰਡਾਰ ਗੁਰੂਆਂ ਸਿਰ ਗੁਰੂ। ਬਹੁਤ ਉਪਮਾ ਥੋਰ ਕਹੀ ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਬੰਸਦਾਨੀ ਕਲਗੀਆਂ ਵਾਲੇ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਨਾਲ। ਆਓ ਸੰਗਤ ਜੀ, ਬਹੁਤ ਅਦਬ ਤੇ ਸਤਿਕਾਰ ਨਾਲ ਸਾਂਝ ਪਾਉਣੀ ਆ। ਕੋਈ ਰਸਨਾ ਵਾਂਝੀ ਵਿਰਵੀ ਨਾ ਰਹੇ, ਪ੍ਰੇਮ ਦਾ ਦਿਓ ਸਬੂਤ, ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਲਾਕਾ ਨਿਵਾਸੀ ਸਮੂਹ ਸੰਗਤਾਂ ਪੈਬੰਦ ਖੇੜੀ, ਇਹ ਸ਼ਲਾਘਾਯੋਗ ਜਿਸ ਦਾ ਪਿੰਡ ਦਾ ਨਾਮ ਆ, ਸਮੂਹ ਸੰਗਤਾਂ ਤੇ ਪ੍ਰਬੰਧਕਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਸਾਲਾਨਾ ਗੁਰਮਤਿ ਸਮਾਗਮ, ਇਹ ਦੋ ਰੋਜ਼ਾ ਜੋ ਗੁਰਮਤਿ ਸਮਾਗਮ ਆ, ਕੁਝ ਸਾਲ ਹੋ ਗਏ ਨੇ ਸਮੂਹ ਸੰਗਤਾਂ ਬਹੁਤ ਉਤਸ਼ਾਹ ਤੇ ਪ੍ਰੇਮ ਦੇ ਨਾਲ ਇਸ ਗੁਰਮਤਿ ਸਮਾਗਮ ਨੂੰ ਮਨਾਉਂਦੀਆਂ ਨੇ, ਦਸਵੰਧ ਕੱਢਦੀਆਂ ਨੇ। ਆਪਣੇ ਇੱਥੇ ਸਤਸੰਗ ਦਾ ਵਕਤ ਜਿਹੜਾ ਆ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਉਗਰਾਹੀ ਦੇ ਕੇ, ਸੇਵਾ ਦੇ ਕੇ ਵਿਸ਼ੇਸ਼ ਤੌਰ ਤੇ ਹਿੱਸਾ ਪਾਉਂਦੀਆਂ ਨੇ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਏ। ਆਓ ਸਾਧ ਸੰਗਤ ਜੀ, ਸਮਾਂ ਬਹੁਤ ਮੁੱਲਾ ਆ, ਕੀਮਤੀ ਆ। ਇਸ ਦੇ ਅੰਦਰ ਆਪਾਂ ਗੁਰਮਤਿ ਦੀ ਵਿਚਾਰ ਦੀ ਪ੍ਰਾਰੰਭਤਾ ਤੇ ਸੰਪੂਰਨਤਾ ਕਰਨੀ। ਸਾਧ ਸੰਗਤ ਜੀ, ਇਹ ਵੀ ਇੱਕ ਕਰਾਮਾਤ ਤੋਂ ਘੱਟ ਨਹੀਂ ਹੁੰਦੀ ਵੀ ਦਸ ਮਿੰਟ ਸਮਾਂ ਮਿਲਿਆ ਹੋਵੇ ਤੇ ਆਪਾਂ ਗੱਲ ਸ਼ੁਰੂ ਕਰਕੇ ਤੇ ਉਹਦਾ ਐਂਡ ਵੀ ਕਰ ਦਈਏ ਤੇ ਹੋਵੇ ਵੀ ਉਹ ਗੱਲ ਜਿਹੜੀ ਪਤਾ ਵੀ ਲੱਗ ਜੇ। ਕਈ ਵਾਰ ਬੰਦਾ ਘੰਟਾ ਘੰਟਾ ਦੋ ਦੋ ਘੰਟੇ ਬੋਲ ਜਾਂਦਾ ਵਾ ਤੇ ਉਹਦੇ ਵਿੱਚ ਮੈਂ ਇਹ ਨਹੀਂ ਕਹਿੰਦਾ ਵੀ ਬੁਲਾਰੇ ਦਾ ਕੋਈ ਮਤਲਬ ਇੰਨਾ ਸਪਸ਼ਟ ਨਹੀਂ ਹੁੰਦਾ। ਕਈ ਵਾਰ ਜਿਹੜੇ ਆਪਾਂ ਸੁਣਨ ਵਾਲੇ ਹੁੰਦੇ ਸਾਡੇ ਉੱਤੋਂ ਦੀ ਉਹ ਲੰਘਦਾ ਜਾਂਦਾ। ਉਹਦਾ ਕਾਰਨ ਇਹ ਹੀ ਹੁੰਦਾ ਵੀ ਸਾਡੀ ਜਿਹੜੀ ਸੁਰਤ ਆ, ਧਿਆਨ ਆ, ਉਹ ਅਜੇ ਵੀ ਬਿਖਰਿਆ ਹੁੰਦਾ। ਦਾਸ ਤੋਂ ਪਹਿਲਾਂ ਸਤਿਕਾਰਯੋਗ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਜੋ ਬਹੁਤ ਰਸ ਭਿੰਨਾ ਕੀਰਤਨ ਕਰ ਰਹੇ ਸਨ। ਸੂਰਾ ਸੋ ਪਹਿਚਾਨੀਏ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬ ਹੂੰ ਨਾ ਛਾੜੇ ਖੇਤ। ਸਾਧ ਸੰਗਤ ਜੀ, ਰਾਗ ਮਾਰੂ ਸ਼ਲੋਕ ਕਬੀਰ ਜੀ ਗਿਆਰਾਂ ਸੌ ਪੰਜ ਅੰਗ ਦੇ ਉੱਪਰ। ਜਦ ਤੱਕ ਆਪਾਂ ਗੁਰਬਾਣੀ ਨੂੰ ਸਮਝਦੇ ਨਹੀਂ, ਗੁਰਬਾਣੀ ਆਧਾਰ ਨਹੀਂ ਬਣਦੀ, ਲੱਖ ਯਤਨ ਕਰ ਲਈਏ ਜਾਂ ਮੈਂ ਵੀ ਕਹਿ ਲਾਂ ਵੀ ਕਰ ਲੋ, ਕਦੀ ਸਾਡੇ ਜੀਵਨ ਦੇ ਵਿੱਚ ਗੁਰਸਿੱਖੀ ਨਹੀਂ ਆ ਸਕਦੀ। ਤੇ ਜਦ ਤੱਕ ਗੁਰਸਿੱਖੀ ਨੂੰ ਆਪਾਂ ਟੱਚ ਨਹੀਂ ਕਰਦੇ, ਤਦ ਤੱਕ ਸਾਡੇ ਜੀਵਨ ਦੇ ਵਿੱਚ ਕੋਈ ਤਬਦੀਲੀ ਵੀ ਨਹੀਂ ਆ ਸਕਦੀ। ਸਾਧ ਸੰਗਤ ਜੀ, ਕੱਲ੍ਹ ਦੀਵਾਨ ਦੀ ਪ੍ਰਾਰੰਭਤਾ ਸੀ। ਵੀਹ ਤੇ ਇੱਕੀ ਦਸੰਬਰ ਦੀ ਦਰਮਿਆਨੀ ਰਾਤ ਛੇ ਤੇ ਸੱਤ ਪੋਹ ਦਾ ਜਿਹੜਾ ਕੱਲ੍ਹ ਦਾ ਸਾਰਾ ਦਿਨ ਸੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ, ਇਹ ਪਿਤਾ ਗੁਰਦੇਵ ਦੀ ਵਸਾਈ ਪਾਵਨ ਨਗਰੀ ਆਨੰਦਾਂ ਦੀ ਪੁਰੀ ਸ਼੍ਰੀ ਅਨੰਦਪੁਰ ਸਾਹਿਬ, ਇਹਦੀ ਇੱਕ ਇੱਕ ਗਲੀ ਦੇ ਵਿੱਚ ਕਿਲਿਆਂ ਦੇ ਮਹਾਰਾਜ ਨੇ ਜਿੰਨੇ ਉਸਾਰੇ ਨੇ ਉੱਥੇ ਭ੍ਰਮਣ ਕਰਦੇ ਨੇ, ਉਹਨਾਂ ਨੂੰ ਤੱਕਦੇ ਨੇ।
ਤੇ ਸਾਰਿਆਂ ਸਿੰਘਾਂ ਦੇ ਨਾਲ ਗੁਰਮਤੇ ਮਤੇ ਕਰਦੇ ਨੇ ਕਿ ਕੱਲ੍ਹ ਜਿਹੜਾ ਅੱਜ ਰਾਤ ਦਾ ਸਮਾਂ ਆ, ਆਪਾਂ ਮੁਰਤਜ਼ਾ ਖਾਨ ਜਿਹੜਾ ਦਿੱਲੀ ਤੋਂ ਕਾਸਦ ਆਇਆ ਵਿਸ਼ੇਸ਼ ਤੌਰ ਤੇ, ਉਸ ਨੂੰ ਕਹਿ ਚੁੱਕੇ ਆ ਇਹ ਹਿੰਦੂ ਪਹਾੜੀ ਰਾਜਿਆਂ ਦੀਆਂ ਗਊਆਂ ਦੀਆਂ ਕਸਮਾਂ ਖਾਣ ਦੇ ਕਾਰਨ ਤੇ ਜਿਹੜੀ ਉਹਨਾਂ ਨੇ ਪਾਕ ਕੁਰਾਨ ਦੀ ਕਸਮ ਖਾਧੀ, ਕੱਲ੍ਹ ਆਪਾਂ ਇਸ ਆਨੰਦ ਦੀ ਪੁਰੀ ਨੂੰ ਛੱਡ ਜਾਣਾ। ਸਤਿਗੁਰੂ ਪਾਤਸ਼ਾਹ ਆਪਣੇ ਪਿਤਾ ਗੁਰਦੇਵ ਦੇ ਸੀਸਗੰਜ, ਇੱਕ ਦਿੱਲੀ ਹੈ ਇੱਕ ਆਨੰਦਪੁਰ ਸਾਹਿਬ ਦੇ ਅੰਦਰ, ਉਹਨੂੰ ਨਮਸਕਾਰ ਕਰਦੇ ਨੇ, ਨਤਮਸਤਕ ਹੁੰਦੇ ਮੱਥਾ ਟੇਕਦੇ ਨੇ। ਸੰਗਤਾਂ ਸਤਿਗੁਰੂ ਨੂੰ ਟੇਕ ਰਹੀਆਂ ਨੇ। ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਾਤ ਗੁਜਰੀ ਨੂੰ ਆਪ ਮੱਥਾ ਟੇਕਿਆ। ਕਵੀ ਸੰਤੋਖ ਸਿੰਘ ਜੀ ਦੇ ਮੁਤਾਬਕ ਮਾਤ ਗੁਜਰੀ ਜੀ ਕਹਿੰਦੇ, ਪੁੱਤ ਸਾਰੇ ਤੈਨੂੰ ਮੱਥਾ ਟੇਕ ਰਹੇ ਨੇ, ਨਮਸਕਾਰ ਕਰ ਰਹੇ ਨੇ, ਤੂੰ ਜੋਤ ਗੁਰੂ ਆ ਤੇ ਤੂੰ ਮੈਨੂੰ ਨਮਸਕਾਰ ਕਰਦਾ ਆ। ਉਥੇ ਸਾਧ ਸੰਗਤ ਜੀ ਪਾਵਨ ਕਿਸੇ ਕਵੀ ਨੇ ਉਚਾਰਨ ਕੀਤਾ, ਸੱਤ ਧਰਮ ਦੀ ਰੱਖ ਲਈ ਦੇ ਸਿਰ ਦੀ ਥੰਮੀ, ਸੱਤ ਧਰਮ ਦੀ ਰੱਖ ਲਈ ਦੇ ਸਿਰ ਦੀ ਧੰਮੀ, ਸਿਰ ਦੀ ਥੰਮੀ, ਤੇਰੇ ਵਰਗਾ ਪੁੱਤ ਜੰਮਦੇ ਮਾਂ ਅਜੇ ਨਹੀਂ ਜੰਮੀ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਇਸ ਲਈ ਮਾਂ ਤੈਨੂੰ ਨਮਸਕਾਰ ਆ, ਤੇਰੇ ਵਰਗਾ ਪੁੱਤਰ ਕੋਈ ਜਨਮ ਦੇ ਦੇ, ਜੰਮ ਦੇਵੇ, ਅਜੇ ਤੱਕ ਕੋਈ ਦੁਨੀਆ ਤੇ ਮਾਂ ਨਹੀਂ ਹੋਵੇਗੀ। ਇਸੇ ਲਈ ਸਾਧ ਸੰਗਤ ਜੀ, ਜੇ ਕਿਸੇ ਮਾਤਾ ਦੀ ਪੂਜਾ ਕਰਨੀ ਹੋਵੇ ਤੇ ਸਤਿਕਾਰਯੋਗ ਮਾਤਾ ਗੁਜਰੀ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਮਹਿਲ ਗੋਬਿੰਦ ਰਾਏ ਦੇ ਮਾਤਾ, ਜਿਨ੍ਹਾਂ ਨੇ ਪੰਜ ਗੁਰੂ ਸਾਹਿਬਾਨਾਂ ਦੇ ਆਪਣੇ ਨੇਤਰਾਂ ਦੇ ਨਾਲ ਦਰਸ਼ਨ ਕੀਤੇ। ਸਾਧ ਸੰਗਤ ਜੀ, ਅਲਾ ਯਾਰ ਖਾਂ ਜੋਗੀ ਕੱਲ੍ਹ ਮੈਂ ਵਰਣਨ ਕੀਤਾ ਸੀ ਕਿ ਅਠਾਰਾਂ ਸੌ ਛਿਹੱਤਰ ਉੱਨੀ ਸੌ ਛਪੰਜਾ ਛਿਆਸੀ ਸਾਲ ਦੀ ਇਹਦੀ ਉਮਰ, ਜਿਸ ਨੇ ਇਹਦਾ ਨਕਸ਼ਾ ਵਰਣਨ ਕੀਤਾ, ਤਾਰੋਂ ਕੀ ਛਾਉਂ ਕਿਲੇ ਸੇ ਸਤਿਗੁਰੂ ਰਵਾਂ ਹੋਏ, ਕੱਸ ਕੇ ਕਮਰ ਸਵਾਰ ਸ਼ੇਰੇ ਜਵਾਂ ਹੋਏ। ਇਹ ਪਹਿਲਾ ਇਸ ਆਪਣਾ ਸ਼ਹੀਦਾਂ ਨੇ ਵਫਾ ਦਾ ਪਹਿਲਾ ਸ਼ੇਰ ਆ, ਇੱਕ ਸੌ ਦਸ ਇਹਦੇ ਸ਼ੇਰ ਨੇ। ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਪਰਿਵਾਰ ਨੂੰ ਲੈ ਕੇ ਸਤਿਕਾਰਯੋਗ ਮਾਤਾ ਜੀ ਸਤਿਗੁਰੂ ਦੇ ਮਹਿਲ ਕੀਰਤਪੁਰ ਤੋਂ ਹੁੰਦੇ ਸਤਿਗੁਰੂ ਜਦੋਂ ਸਰਸਾ ਦੇ ਕਿਨਾਰੇ ਪਹੁੰਚਦੇ, ਸਾਧ ਸੰਗਤ ਜੀ ਸਮਾਂ ਬਹੁਤਾ ਨਹੀਂ, ਇਹਦੀ ਮੈਂ ਗੁਰਬਾਣੀ ਨਾਲ ਵੀ ਵਿਆਖਿਆ ਕਰ ਸਕਾਂ। ਪੌੜੀ ਨੰਬਰ ਚਾਰ, ਜਪਜੀ ਸਾਹਿਬ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ, ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਏ ਗੁਣੀ ਨਿਧਾਨ। ਗਾਵੀਏ ਸੁਣੀਏ ਮਨ ਰਖੀਏ ਭਾਉ, ਦੁੱਖ ਪਰਹਰਿ ਸੁਖ ਘਰ ਲੈ ਜਾਏ। ਤੇ ਜਪਜੀ ਸਾਹਿਬ ਦੇ ਅੰਦਰ ਜਿਹੜੀਆਂ ਆਪਾਂ ਪੰਕਤੀਆਂ ਪੜ੍ਹਦੀਆਂ ਪੜ੍ਹਦੇ ਆ ਨਾ, ਫੇਰ ਕੇ ਅੱਗੇ ਰੱਖੀਏ, ਜੇ ਦਿਸੇ ਦਰਬਾਰ ਮੋਹ ਕੇ ਬੋਲਣ ਬੋਲੀਏ, ਜਿਤ ਸੁਣ ਧਰੇ ਪਿਆਰ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਲਾ ਯਾਰ ਖਾਨ ਦੇ ਮੁਤਾਬਕ ਸਰਸਾ ਵਿੱਚ ਇਸ਼ਨਾਨ ਕੀਤਾ। ਨਵੇਂ ਬਸਤਰ ਜਿਹੜੇ ਸੀ, ਸਵੱਛ ਬਸਤਰ ਪਹਿਲੇ ਉਤਾਰ ਕੇ ਉਹਨਾਂ ਨੂੰ ਸਤਿਗੁਰੂ ਨੇ ਪਹਿਨਿਆ। ਫੇਰ ਹਜ਼ੂਰ ਕਹਿੰਦੇ ਭਾਈ ਹੁਣ ਨਿਤਨੇਮ ਦਾ ਸਮਾਂ ਆ ਗਿਆ ਆ, ਨਿਤਨੇਮ ਕੀਤਾ ਜਾਵੇਗਾ। ਸਤ ਸਤਿਗੁਰੂ ਪਾਤਸ਼ਾਹ ਨੂੰ ਭਾਈ ਦਇਆ ਸਿੰਘ ਹੋਰ ਕਈ ਪਿਆਰੇ ਕਹਿੰਦੇ ਮਹਾਰਾਜ ਉਤੋਂ ਤੇ ਬਿਲਕੁਲ ਦੁਸ਼ਮਣ ਦਾ ਟਿੱਡੀ ਦਲ ਵੈਰੀ ਦਲ ਤਿਆਰ ਆ, ਜਿਹੜਾ ਪੂਰਨ ਤਿਆਰੀ ਦੇ ਵਿੱਚ ਆਣ ਕੇ ਸਾਡੇ ਆਸੇ-ਪਾਸੇ ਘੇਰਾ ਬਣਾਈ ਬੈਠਾ ਹੈ। ਪਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਸ ਵਕਤ ਸਾਧ ਸੰਗਤ ਜੀ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਵਾਂ, ਦੇਖੋ ਅੰਮ੍ਰਿਤ ਛਕਣ ਦੀ ਅਨਾਉਂਸਮੈਂਟ ਹੋ ਗਈ, ਭਾਗਾਂ ਵਾਲਿਆਂ ਨੇ ਛਕਣਾ, ਪਰ ਅੰਮ੍ਰਿਤ ਛਕਣ ਤੋਂ ਉਪਰੰਤ ਨਿਤਨੇਮ ਦੇ ਵਿੱਚ ਪਰਪੱਕ ਰਹਿਣਾ। ਸਾਧ ਸੰਗਤ ਜੀ ਇਹ ਅੰਮ੍ਰਿਤ ਦੀਆਂ ਕਿਸ਼ਤਾਂ ਨੇ। ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਪਾਨ ਕਰਨਾ, ਵਾਹਿਗੁਰੂ ਗੁਰ ਮੰਤਰ ਮੂਲ ਮੰਤਰ ਜਪਣਾ, ਨਿਤਨੇਮ ਕਰਨਾ। ਉਸ ਵਕਤ ਸਾਧ ਸੰਗਤ ਜੀ ਪ੍ਰਿੰਸੀਪਲ ਸਤਬੀਰ ਸਿੰਘ ਜੀ ਨੇ ਪੁਰਖ ਭਗਵੰਤ ਦੇ ਵਿੱਚ ਇੱਕ ਬਾਤ ਲਿਖੀ ਆ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਪਜੀ ਸਾਹਿਬ ਨੂੰ ਇੰਨੀ ਤਰਜੀਹ ਦਿੰਦੇ ਸੀ, ਇੰਨਾ ਪ੍ਰੇਮ ਦੇ ਨਾਲ ਨੇਮ ਕਰਦੇ ਸੀ ਕਿ ਕਈ ਵਾਰ ਇਸ਼ਨਾਨ ਕਰਦਿਆਂ ਕਰਦਿਆਂ ਉਹ ਜਪਜੀ ਸਾਹਿਬ ਦਾ ਪਾਠ ਕਰ ਦਿੰਦੇ ਸਨ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਧ ਸੰਗਤ ਜੀ ਉਸ ਵੇਲੇ ਕੀ ਕਹਿੰਦੇ ਕਿ ਭਾਈ ਹੁਣ ਜਪਜੀ ਸਾਹਿਬ ਪੜ੍ਹਨ ਦਾ ਸਮਾਂ ਆ, ਜਪਜੀ ਸਾਹਿਬ ਨੂੰ ਪੜ੍ਹਿਆ ਜਾਵੇਗਾ। ਵਿਦਵਾਨਾਂ ਨੇ ਵਰਣਨ ਕੀਤਾ ਇੱਥੇ ਆਸਾ ਜੀ ਦੀ ਕੀ ਵਾਰ ਦਾ ਕੀਰਤਨ, ਇੱਥੇ ਸਾਧ ਸੰਗਤ ਜੀ ਜਿਹੜੀਆਂ ਸੀ ਪੰਜ ਬਾਣੀਆਂ ਉਹਨਾਂ ਦਾ ਨੇਮ, ਕਿਉਂਕਿ ਪੰਜ ਬਾਣੀਆਂ ਦੇ ਅੰਦਰ ਸਾਧ ਸੰਗਤ ਜੀ ਇੱਕ ਬਾਣੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਹੈ।
ਇੱਕ ਬਾਣੀ ਗੁਰੂ ਅਮਰਦਾਸ ਜੀ ਦੀ ਆ ਤੇ ਤਿੰਨ ਬਾਣੀਆਂ ਕਲਗੀਧਰ ਪਾਤਸ਼ਾਹ ਦੀਆਂ। ਇਸ ਲਈ ਵੀ ਇਹ ਮੈਂ ਕਹਿਣਾ ਵੀ ਇੱਥੇ ਪਿੱਛੇ ਜੇ ਗੱਲ ਉੱਠੀ ਸੀ ਵੀ ਧਰਮ ਪ੍ਰਚਾਰ ਕਮੇਟੀ ਅੰਮ੍ਰਿਤਸਰ ਜਿਹੜੇ ਅੰਮ੍ਰਿਤ ਸੰਚਾਰ ਕਰਾਉਂਦੇ ਨੇ, ਨਿਤਨੇਮ ਦਾ ਜਿਹੜਾ ਵਾ ਉਹ ਮਰਿਆਦਾ ਜਿਹੜੀ ਆ ਉਹ ਪੰਜ ਬਾਣੀਆਂ ਤੋਂ ਇਹ ਘੱਟ ਦੱਸਦੇ ਨੇ। ਗੁਰੂ ਪਿਆਰਿਓ, ਸੁਣਨ ਵਿੱਚ ਫਰਕ ਪੈਂਦਾ ਵਾ, ਧਿਆਨ ਦੇ ਕੇ ਉਸ ਵੇਲੇ ਸੁਣਨਾ ਚਾਹੀਦਾ। ਇਸ ਲਈ ਅੱਜ ਉਹ ਸੱਤ ਪੋਹ ਦੀ ਸਵੇਰ ਹੋਈ ਸੀ, ਅੰਮ੍ਰਿਤ ਵੇਲਾ ਹੋਇਆ ਸੀ, ਜਿਸ ਦਿਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤਲਵਾਰਾਂ ਦੀ, ਹਥਿਆਰਾਂ ਦੀ ਬਿਲਕੁਲ ਪਰਵਾਹ ਨਹੀਂ ਕੀਤੀ ਤੇ ਦੁਨੀਆ ਦੇ ਉੱਤੇ ਪਹਿਲਾ ਪੀਰ ਪੈਗੰਬਰ ਸਤਿਗੁਰੂ ਆ ਜਿਸ ਨੇ ਸਾਧ ਸੰਗਤ ਜੀ ਇੰਨੇ ਵੱਡੇ ਜੰਗ ਦੇ ਵਿੱਚ ਨਿਤਨੇਮ ਨੂੰ ਨਹੀਂ ਛੱਡਿਆ। ਅੱਜ ਸਾਧ ਸੰਗਤ ਜੀ ਆਪਾਂ ਛੋਟੀਆਂ ਛੋਟੀਆਂ ਗੱਲਾਂ ਦੇ ਕਾਰਨ ਨਿਤਨੇਮ ਨੂੰ ਪਹਿਲ ਨਹੀਂ ਦਿੰਦੇ, ਤਰਜੀਹ ਨਹੀਂ ਦਿੰਦੇ, ਘਰੇਲੂ ਕੰਮਾਂ ਤੇ ਦੁਨਿਆਵੀ ਕੰਮਾਂ ਨੂੰ ਪਹਿਲ ਦਿੰਦੇ ਆ। ਗੁਰੂ ਪਿਆਰਿਓ, ਅੰਮ੍ਰਿਤ ਪਾਨ ਕਰੋ, ਹਰ ਅੰਮ੍ਰਿਤ ਪਾਨ ਕਰੋ। ਸਾਧ ਸੰਗਤ ਭਾਈ ਮੋਹਨ ਸਿੰਘ ਜੀ ਨੇ ਕਿੰਨਾ ਜ਼ੋਰ ਦਿੱਤਾ, ਕਿੰਨਾ ਇਸ ਗੱਲ ਵੱਲ ਧਿਆਨ ਦਿਵਾਇਆ ਕਿ ਅੰਮ੍ਰਿਤ ਪਾਨ ਕਰੋ ਜਿਨ੍ਹਾਂ ਨੇ ਨਹੀਂ ਕੀਤਾ, ਤੇ ਜਿਨ੍ਹਾਂ ਨੇ ਅੰਮ੍ਰਿਤ ਪਾਨ ਕੀਤਾ ਉਹਨਾਂ ਦੇ ਚਰਨਾਂ 'ਚ ਬੇਨਤੀ ਆ ਉਹ ਨਿਤਨੇਮ ਜ਼ਰੂਰ ਕਰਿਆ ਕਰੋ। ਨਿਤਨੇਮ ਦੇ ਨਾਲ ਹੀ ਰੰਗ ਚੜ੍ਹਦਾ ਆ, ਨਿਤਨੇਮ ਦੇ ਨਾਲ ਹੀ ਕੋਈ ਕੁਰਬਾਨੀ ਕਰ ਸਕਦਾ। ਜਿਸ ਦੇ ਪੱਲੇ ਨਿਤਨੇਮ ਨਹੀਂ, ਜਿਸ ਦੇ ਕੋਲ ਬਾਣੀ ਨਹੀਂ, ਸਾਧ ਸੰਗਤ ਜੀ ਉਹ ਜੀਵਨ ਦੇ ਵਿੱਚ ਕੁਰਬਾਨੀ ਵੀ ਨਹੀਂ ਕਰ ਸਕਦਾ। ਸੂਰਬੀਰ ਬਚਨ ਕੇ ਬਲੀ ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤੈ ਸੂਰਾ ਆਤਮ ਜਿਨੇ ਸਗਲ ਵਸ ਕੇ ਜਾਂ ਕਾ ਸਤਿਗੁਰ ਪੂਰਾ। ਸਮੂਹ ਸੰਗਤਾਂ ਨੂੰ ਪਹਿਲਾਂ ਤੇ ਜੀ ਆਇਆਂ, ਫਿਰ ਸਮੂਹ ਸੰਗਤਾਂ ਤੇ ਪ੍ਰਬੰਧਕਾਂ ਦਾ ਧੰਨਵਾਦ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬਹੁਤ ਬਹੁਤ ਸ਼ੁਕਰਾਨਾ। ਸਤਿਕਾਰਯੋਗ ਸਟੇਜ ਸਕੱਤਰ ਭਾਈ ਮੋਹਨ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਸਮੇਂ ਦੀ ਵੰਡ ਕਰਕੇ ਹਾਜ਼ਰੀ ਲਵਾਈ। ਭੁੱਲਾਂ ਚੁੱਕਾਂ ਲਈ ਖਿਮਾ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।